ਬਦਲਣਾ ਪੈਣਾ। ਚੱਲ ਭਾਜੀ, ਉਹਦਾ ਲਾ ਲਓ ਤੁਸੀਂ ਹਿੱਸਾ 40-45 ਹਜ਼ਾਰ ਦਾ ਹਿੱਸਾ ਜਿਵੇਂ ਉਹ ਲੱਗਾ ਟਰੈਕਟਰ ਦਾ। ਹਾਂਜੀ ਹਾਂਜੀ, ਪੁਰਾਣਾ ਕੱਟ ਕੇ ਹੀ 30,000 ਰੁਪਈਆ ਲੱਗ ਜਾਂਦਾ ਜੀ।
ਠੀਕ ਹੈ।
ਇਹਨੂੰ ਦਿੱਤਾ ਆਪਾਂ ਜਿਹੜਾ ਸ਼ਕਤੀਮਾਨ ਆਪਣਾ, ਜਿਹੜਾ ਪਹਿਲਾਂ ਵੀਡੀਓ ਪਾਈ ਸੀ ਟਰੈਕਟਰ ਦੀ। ਤੇ ਵੀਰੇ, ਕਿਹੜਾ ਪਿੰਡ ਆਪਣਾ?
ਚੱਕ ਬੂਰ ਵਾਲਾ ਜੀ।
ਠੀਕ ਹੈ ਜੀ, ਤਹਿਸੀਲ ਜ਼ਿਲ੍ਹਾ ਮਾਨਸਾ ਆਪਣਾ ਤੁਸੀਂ ਪੈ ਗਏ ਇੱਧਰ ਜਲਾਲਾਬਾਦ, ਫਾਜ਼ਿਲਕਾ ਜ਼ਿਲ੍ਹਾ ਹੈ।
ਫਾਜ਼ਿਲਕਾ ਜ਼ਿਲ੍ਹਾ ਜੀ ਸਾਡਾ। ਹਾਂਜੀ।
ਤੇ ਪਤਾ ਕਿਸ ਤਰ੍ਹਾਂ ਲੱਗਾ ਟਰੈਕਟਰ ਦਾ ਤੁਹਾਨੂੰ?
ਬਾਈ ਨੇ ਵੀਡੀਓ ਪਾਈ ਸੀ।
ਅੱਛਾ, ਵੇਖ ਕਿਵੇਂ,
ਬਾਈ ਹੈਪੀ ਨੇ ਵੀਡੀਓ ਵੇਖ ਕੇ ਸਾਡਾ ਬੜਾ ਮਨ ਖੁਸ਼ ਹੋਇਆ। ਫਿਰ ਅਸੀਂ ਇੱਥੇ ਪਹੁੰਚੇ ਹੈਪੀ ਦੇ ਕੋਲ।
ਵਾਹ ਜੀ ਵਾਹ, ਤਸੱਲੀ ਹੋ ਗਈ ਟਰੈਕਟਰ ਦੀ? ਵਧੀਆ ਟਰੈਕਟਰ ਵਧੀਆ।
ਟਰੈਕਟਰ ਬਹੁਤ ਵਧੀਆ ਹੈ।
ਪਹਿਲਾਂ ਕਿਹੜਾ ਟਰੈਕਟਰ ਸੀਗਾ?
ਪਹਿਲਾਂ ਸਾਡੇ ਕੋਲ ਸਵਰਾਜ ਹੈਗਾ 724।
ਇਹ ਦੋ ਭਰਾ ਤੁਸੀਂ ਦੱਸਿਆ ਹਨਾ?
ਹਾਂ, ਦੋ ਭਰਾ।
ਇਹ ਬੇਟਾ ਤੁਹਾਡਾ ਨਾਲ ਮੁੰਡਾ ਤੁਹਾਡਾ ਹੈ?
ਹਾਂਜੀ, ਇਹ ਸਾਡਾ ਮੁੰਡਾ ਹੈ ਅਮਨਦੀਪ।
ਤੇ ਹੁਣ ਤੇ 2-3 ਦਿਨ ਹੋ ਗਏ ਆਇਆ ਨੂੰ ਵੀ ਹਨਾ, ਇੱਥੇ ਗੁਰਦੁਆਰਾ ਸਾਹਿਬ ਰਹੇ।
ਹਾਂਜੀ।
ਹੁਣ ਆਪ ਇਹ ਦੱਸ ਦਿਓ ਜਿਹੜੇ ਵੀਡੀਓ 'ਚ ਵੀ ਜਿਹੜਾ ਨੇ ਕਿਤੋਂ ਆਉਣਾ ਵਾ ਵੀ ਰਹਿਣ ਦੀ ਕੋਈ ਸਮੱਸਿਆ ਤਾਂ ਨਹੀਂ ਆਈ ਤੁਹਾਨੂੰ ਹਨਾ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਈ।
ਕੋਈ ਗੁਰਦੁਆਰਾ ਸਾਹਿਬ
ਜਿਹੜਾ ਮਰਜ਼ੀ ਇੱਥੇ ਆਵੇ ਯਾਤਰੀ, ਟਰੈਕਟਰ ਵੀ ਰਿਆਇਤ ਨਾਲ ਮਿਲੇਗਾ।
ਹਨਾ, ਰਹਿਣ ਦਾ ਗੁਰਦੁਆਰਾ ਸਾਹਿਬ ਬਹੁਤ ਵਧੀਆ ਪ੍ਰਬੰਧ ਨੇ ਨਾ, ਲੰਗਰ ਪਾਣੀ ਕੋਈ ਖਰਚਾ ਨਹੀਂ ਵੀਰੇ ਉੱਥੇ, ਤੇ ਤੁਸੀਂ ਫ੍ਰੀ ਆਪਦਾ ਰਹਿ ਸਕਦੇ।
ਸਭ ਕੁਝ ਇੱਥੇ ਰਹਿਣ ਸਹਿਣ ਦਾ ਇੰਤਜ਼ਾਮ ਹੈਗਾ। ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ।
ਥੋੜਾ ਬਹੁਤਾ ਮੇਰੇ ਖਿਆਲ ਲੈਂਦੇ ਆ 500 ਰੁਪਈਆ ਗੁਰਦੁਆਰਾ ਸਾਹਿਬ ਦਾ। ਦੇਖੋ ਕਮਰੇ ਵਧੀਆ ਉੱਥੇ, ਜੇ ਕਿਸੇ ਨੇ ਦੂਰੋਂ ਨੇੜੇ ਹੋਣਾ ਵਾ ਤੇ ਗੁਰਸਿੱਖ ਬੰਦਾ ਰਹਿ ਸਕਦਾ ਉੱਥੇ ਮਰਿਆਦਾ 'ਚ। ਗੁਰਦੁਆਰਾ ਸਾਹਿਬ ਕਿਸੇ ਨੇ ਰਹਿਣਾ, ਦੂਰੋਂ ਆਉਣਾ ਵਪਾਰੀ ਨੇ, ਕਿਸੇ ਕਿਸਾਨ ਨੇ ਆਉਣਾ, ਰਾਤ ਰਹਿਣਾ ਪੈ ਜਾਂਦਾ ਕਈ ਵਾਰ। ਤੇ ਆਹ ਤੁਸੀਂ ਵੇਖ ਸਕਦੇ ਟਰੈਕਟਰ ਜਿਹੜਾ ਇਹਨਾਂ ਬਾਈਆਂ ਨੂੰ ਦਿੱਤਾ ਸੀਗਾ, ਇਹਦੇ ਟਾਇਰ ਡਾਊਨ ਸੀਗੇ, ਟਾਇਰ ਇਹਨਾਂ ਨੇ ਆਪਦੇ ਪਾ ਲਏ ਆ ਸੌਦੇ ਤੋਂ ਬਾਅਦ। ਟਰੈਕਟਰ ਮੈਂ ਤੁਹਾਨੂੰ ਦੱਸਿਆ ਚੱਲਿਆ ਹੀ ਬਹੁਤ ਘੱਟ ਸੀਗਾ ਤੇ ਬਹੁਤ ਮੈਂ ਵੀ ਹੁਣ ਚਲਾਇਆ ਅਸਲ ਤਾਂ ਟਰੈਕਟਰ, ਉਦਣ ਦਾ ਆਪਣਾ ਵੀ ਨਹੀਂ ਟਾਈਮ ਲੱਗਾ ਤੇ ਮੈਂ ਹੁਣ ਚਲਾਇਆ ਟਰੈਕਟਰ ਤੇ ਸੜਕ ਤੇ ਜਾਂਦਾ ਟਰੈਕਟਰ ਸੁੱਤਾ ਪਿਆ, ਕੋਈ ਮਗਰੋਂ ਆਵਾਜ਼ ਨਹੀਂ, ਕੋਈ ਕੁਛ ਨਹੀਂ। ਪਰਮਾਤਮਾ ਵਾਧਾ ਕਰੇ ਇਹਨਾਂ ਨੂੰ, ਲਹਿਣਾ ਕਰੇ ਚੀਜ਼, ਤੇ ਆਪਾਂ ਤਾਂ ਇਹੀ ਅਰਦਾਸ ਕਰੀਦੀ ਆ। ਤੇ ਰਿਜ਼ਕ ਬਣਿਆ ਇਹਨਾਂ ਨਾਲ ਸਾਡਾ ਬਣਿਆ, ਇਹਨਾਂ ਨਾਲ ਸਾਡਾ ਬਣੇ, ਗਾਂਹ ਕਿਸੇ ਹੋਰ ਨੂੰ ਪਤਾ ਲੱਗੇ, ਹੋਰ ਵੀ ਆਵੇ ਲੈਣ, ਚੀਜ਼ ਚੰਗੀ ਨਿਕਲੂਗੀ ਤੇ ਤਾਂ ਅਗਲੇ ਨੂੰ। ਇਹ ਜ਼ਿਮੀਂਦਾਰ ਦੇ ਕਹੇ ਤੇ ਆਉਣਾ, ਸਾਡੇ ਰੌਲਾ ਪਾਇਆ ਕੁਛ ਨਹੀਂ ਹੋਣਾ ਵੀ ਅਸੀਂ ਆਪਦੀ ਮਸ਼ਹੂਰੀ ਕਰੀ ਜਾਈਏ। ਤੇ ਪਰਮਾਤਮਾ ਇਹਨਾਂ ਨੂੰ ਵਾਧਾ ਕਰੇ। ਤੇ ਹੋਰ ਵੀ ਜਿਹੜੇ ਕਿਸਾਨ ਭਰਾਵਾਂ ਨੇ ਆਉਣਾ, ਕੋਈ ਆਉਣ ਦੀ ਦਿੱਕਤ ਤਾਂ ਨਹੀਂ ਗੀ, ਰਹਿਣ ਰੂਹਣ ਦੀ ਕੋਈ ਦਿੱਕਤ ਨਹੀਂ ਹਨਾ?
ਕੋਈ ਦਿੱਕਤ ਨਹੀਂ, ਜਿਹੜਾ ਮਰਜ਼ੀ ਇੱਥੇ ਆਵੇ ਰਿਆਇਤ ਨਾਲ।
ਹਨਾ, ਤੁਸੀਂ ਵੀ ਹੁਣ ਜਿਸ ਤਰ੍ਹਾਂ ਪਹਿਲਾਂ ਤਾਂ ਨਹੀਂ ਕਦੇ ਆਏ ਪਟਿਆਲਾ ਮੰਡੀ?
ਨਹੀਂ ਜੀ, ਅਸੀਂ ਪਹਿਲੀ ਵਾਰੀ ਆਏ ਹਾਂ।
ਪਹਿਲੀ ਵਾਰੀ ਆਏ ਨਾ ਤੁਸੀਂ?
ਹਾਂ, ਉਹ ਵੀ ਤੁਹਾਡੀ ਵੀਡੀਓ ਵੇਖ ਕੇ ਆਏ ਹਾਂ।
ਚਲੋ ਚੰਗੀ ਗੱਲ ਆ, ਬੰਦੇ ਨੂੰ ਮਨ ਖੁੱਲ ਜਾਂਦਾ ਆਉਣ ਦਾ, ਨਹੀਂ ਤਾਂ ਬੰਦਾ ਥੋੜਾ ਝੱਕਦਾ ਰਹਿੰਦਾ ਨਾ ਵੀ ਆਉਣ ਨੂੰ ਵੀ ਕੀ ਆ ਉੱਥੇ, ਕਿਸ ਤਰ੍ਹਾਂ ਨਹੀਂ।
ਸਾਡਾ ਬਹੁਤ ਮਨ ਖੁਸ਼ ਹੋਇਆ। ਹਾਂਜੀ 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 ਹਾਂਜੀ
ਹੁਣ ਤੁਹਾਨੂੰ ਅੱਗੇ ਨੂੰ ਪ੍ਰੋਬਲਮ ਨਹੀਂ ਆਊਗੀ ਕੋਈ। ਪਹਿਲੀ ਵਾਰੀ ਆਏ ਸੀ, ਹੁਣ ਤੁਹਾਡਾ ਮਨ ਖੁੱਲ ਗਿਆ, ਤੁਹਾਨੂੰ ਭੇਤ ਆ ਗਿਆ, ਜਿਸ ਤਰ੍ਹਾਂ ਮਰਜ਼ੀ ਤੁਸੀਂ ਆ ਸਕਦਾ, ਇਕੱਲਾ ਵੀ ਬੰਦਾ ਆ ਸਕਦਾ ਹਨਾ।
ਹਾਂਜੀ ਹਾਂਜੀ। ਹਾਂ, ਅਸੀਂ ਬਾਈ ਹੈਪੀ ਤੋਂ ਟਰੈਕਟਰ ਲਿਆ, ਸਾਨੂੰ ਬਹੁਤ ਜ਼ਿਆਦਾ ਆਨੰਦ ਆਇਆ।
ਚਲੋ ਵਧੀਆ, ਟਰੈਕਟਰ ਪਾਵਰ ਸਟੀਅਰਿੰਗ ਆ, ਬ੍ਰੇਕਾਂ ਬਰੂਕਾਂ ਵਧੀਆ ਨਾ?
ਬਹੁਤ ਵਧੀਆ ਬੰਦਾ, ਸੁਭਾਅ ਵੀ ਵਧੀਆ ਹੈ।
ਚੱਲ ਵਧੀਆ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ ਚਲੋ ਚਲੋ, ਫਿਰ ਮਾਰੋ ਸਲਪ ਤੁਸੀਂ।
ਠੀਕ।
ਇਹਨਾਂ ਦਾ ਤੁਹਾਡਾ ਕਿੰਨਾ ਸਫ਼ਰ ਆ? 250 ਕਿਲੋਮੀਟਰ ਪੈ ਜਾਣਾ ਨਾ।
ਹਾਂਜੀ, 250 ਕਿਲੋਮੀਟਰ ਪੈ ਜਾਣਾ।
ਤੇ ਵੇਖਦੇ ਆ ਰਾਹ 'ਚ ਕਿੱਥੇ ਬਾਈ ਫਿਰ ਕਰਨਗੇ, ਕਿਉਂ ਠੰਡ ਦਾ ਟਾਈਮ ਆ, 11-12 ਤਾਂ ਤੁਰਦਿਆਂ ਕਰਦੇ ਹੀ ਵੱਜ ਜਾਂਦੇ ਆ। ਤੇ ਅੱਗੇ ਵੀ ਹੁਣ ਟਰੈਕਟਰ ਆ, ਫੇਰ ਵੀ ਗੱਡੀ ਤਾਂ ਇੰਨੀ ਗੀ, ਤੇ ਮੇਰੇ ਖਿਆਲ ਕੱਲ੍ਹ ਹੀ ਉੱਪਰ ਹੋਣਾ ਬਾਈਆਂ ਤੋਂ। ਤੇ ਚਲੋ ਮਿਲਦੇ ਆ ਬਾਈ ਨਵੀਂ ਵੀਡੀਓ ਦੇ ਵਿੱਚ ਅੱਗੇ ਫੇਰ। ਤੇ ਬਾਈ ਚੈਨਲ ਸਬਸਕ੍ਰਾਈਬ ਕਰ ਲਓ ਸਾਰੇ ਭਰਾ ਤੇ ਪੇਜ ਨੂੰ ਫੋਲੋ ਕਰ ਲਓ।
ਕਰ ਦੇ ਸਟਾਰਟ, ਕਰ ਦੇ, ਕਰ ਦੇ, ਕਰ ਦੇ ਸਟਾਰਟ।
368 ਟੈਸ਼ਰ ਕਈ ਜਿਹੜੇ ਆਪਣੇ ਨਾ ਭੁੰਗ ਵਾਲੇ ਮਿੱਤਰ ਆ ਪੁਰਾਣੇ, ਬੜਾ ਟਰੈਕਟਰ ਬਈ ਇਹਨੇ ਰਾਜ ਕਰਿਆ ਭੁੰਗ ਤੇ, ਬਹੁਤ ਚੱਲਿਆ ਟਰੈਕਟਰ। ਪਤਾ ਨਹੀਂ ਕੀ ਸੀ ਇਹਦੇ ਚ ਬਾਈ, 68 68 ਹੋਇਆ ਕਰਦੀ ਕਿਸੇ ਟਾਈਮ। ਸੁਨਾਮ ਇਲਾਕਾ, ਸੰਗਰੂਰ ਇਲਾਕੇ ਦੇ ਵਿੱਚ ਇਹ ਟਰੈਕਟਰ ਦੀ ਫੁੱਲ ਚੜ੍ਹਾਈ ਰਹੀ ਆ। ਭੁੰਗ ਤੇ ਵੇਖੇ ਨੇ ਤੁਸੀਂ, ਖਾਸ ਕਰਕੇ ਇੰਜਣ ਏਅਰ ਕੂਲਡ ਹੋਣ ਕਰਕੇ ਕਾਮਯਾਬ ਬਾਹਲਾ ਸੀ। ਇੱਕ ਤਾਂ ਖਰਚਾ ਨਹੀਂ ਇੰਜਣ ਦਾ ਕੋਈ, ਮੈਂ ਕਹਿੰਦਾ ਬਰੀਕ ਨੋਜ਼ਲ ਸੀਗੀ, ਇੰਜਣ ਇੰਨਾ ਕੁ ਕਾਮਯਾਬ ਸੀ, ਜਨਰੇਟਰ ਵੀ ਬਣੇ ਇਹਦੇ ਕਾਫੀ, ਤੇ ਹੋਰ ਵੀ ਬੜੀਆਂ ਚੀਜ਼ਾਂ ਤੇ ਲੱਗਿਆ, ਪੱਖਿਆਂ ਤੇ ਵੀ, ਜਿਹੜੇ ਭੱਠੇ ਤੇ ਪੱਖੇ ਬਣੇ ਉਹਨਾਂ ਤੇ ਵੀ ਲੱਗਾ, ਵੀ ਇੱਕ ਵਾਰੀ ਸਟਾਰਟ ਕਰ ਦਿਓ, ਦੁਬਾਰੇ ਕੋਈ ਪਾਣੀ ਨਹੀਂ ਦੇਖਣਾ, ਕੋਈ ਧਾਣੀ ਨਹੀਂ ਦੇਖਣਾ। ਤੇ ਵਧੀਆ ਮੇਰੇ ਖਿਆਲ ਇਹ 50 ਕੁ ਹਾਰਸ ਪਾਵਰ ਨਾ, 50 ਨਹੀਂ ਸੱਚ, ਇਹ 45 ਕੁ ਹਾਰਸ ਪਾਵਰ ਆ ਟਰੈਕਟਰ ਵੈਸੇ ਇਹ। ਤੇ ਡੈਕਸ਼ਨਾਂ ਵਾਲੇ ਟਰੈਕਟਰ ਆਏ ਸੀ ਇਹ, ਡੈਕਸ਼ਨਾਂ ਕਰਕੇ ਖੋਰੇ ਕਾਮਯਾਬ ਜ਼ਿਆਦੇ ਸੀਗੇ। ਤੇ ਬਾਅਦ ਚੋਂ ਸਿੱਧੇ ਐਕਸਲ ਵਾਲੇ ਵੀ ਆ ਗਏ। ਸਿੱਧੇ ਐਕਸਲ ਵਾਲੇ ਨਹੀਂ ਇੰਨੇ ਪਸੰਦ ਕਰੇ ਲੋਕਾਂ ਨੇ ਜਿੰਨੇ ਆ ਡੈਕਸ਼ਨ ਵਾਲੇ। ਆ ਮੈਂ ਟੂਬਾਂ ਡੈਕਸ਼ਨਾਂ ਜੀਆਂ ਬਾਹਲੀਆਂ ਵੇਚੀਆਂ ਆਹ ਤੇਰੀਆਂ, ਤੇਰਾ ਨਾਂ ਨਿੰਮੇ, ਆ ਟੂਬ ਇਹਦੀ ਬਾਹਲੀ ਟੁੱਟਦੀ ਹੁੰਦੀ ਸੀ। ਹਾਂ, ਹੁਣ ਤੱਕ ਇੱਕ ਬਜ਼ੁਰਗ ਜਿਹਾ ਸੁਨਾਮ ਦਾ ਮੇਰੇ ਤੋਂ ਬਾਈ ਲੈਣ ਆਉਂਦਾ ਰਿਹਾ। ਤੇ ਕਹਿਣ ਦਾ ਭਾਵ ਆ ਵੀ ਹੁਣ ਵੀ ਹੈਗੇ ਟਰੈਕਟਰ, ਇਹੋ ਜਿਹੀ ਗੱਲ ਨਹੀਂ ਵੀ ਆਪਾਂ ਕਹਿ ਦਈਏ ਵੀ ਖਤਮ ਹੀ ਹੋ ਗਿਆ ਟਰੈਕਟਰ। ਇਹ ਜਿਹੜੀਆਂ ਵੀਡੀਓ ਤੁਹਾਨੂੰ ਆਉਣਗੀਆਂ, ਸਾਰੇ ਜਿੰਨੇ ਯੂਥ ਆ ਆਪਣਾ ਜਿਹੜਾ 90 ਤੋਂ ਬਾਅਦ ਦਾ ਬਰਥ ਆ, ਜਿਨ੍ਹਾਂ ਨਹੀਂ ਟਰੈਕਟਰ ਦੇਖੇ ਪੁਰਾਣੇ, ਉਹਨਾਂ ਨੂੰ ਇਹ ਸਾਰੇ ਟਰੈਕਟਰ ਦਿਖਾਉਣੇ ਆਪਾਂ ਪੁਰਾਣੇ ਤੋਂ ਪੁਰਾਣੇ। ਜਿਸ ਤਰ੍ਹਾਂ ਮਹਿੰਦਰੀ ਦੀ ਤੁਹਾਨੂੰ ਉਦਣ ਵੀਡੀਓ ਪਾਈ ਸੀਗੀ, ਖੁੱਲ੍ਹਦੀ ਦੀ ਵੀਡੀਓ ਪਾਈ ਸੀਗੀ ਨਾ ਮਹਿੰਦਰੀ, ਦੇਖ ਲਾ ਵੀ ਉਹ ਤੋਂ ਬਾਅਦ ਆ ਬਹੁਤ ਲਾਈਕ ਕਰੀ ਬਾਈਆਂ ਨੇ, ਜਿੰਨੇ ਭਰਾਵਾਂ ਨੇ, 65-70 ਹਜ਼ਾਰ ਵਿਊ ਹੋਇਆ ਉਸ ਵੀਡੀਓ ਦਾ। ਤੇ ਆਹ ਦੇਖੋ, ਆਹ ਖੜ੍ਹੀ ਆ ਇਹ ਮਹਿੰਦਰਾ 255, ਬਹੁਤ ਚਲਾਇਆ ਲੋਕਾਂ ਨੇ। ਅੱਜ ਦੀ ਜਿਹੜੀ ਤੇਜ਼ੀ ਦਾ ਯੁੱਗ ਆ, ਫਾਸਟ ਲਾਈਫ ਆ ਗਈ, ਤੇ ਨਹੀਂ ਕਹਿਣਾ ਤੇ ਹੁਣ ਨਹੀਂ ਲੋਕ, ਨਹੀਂ ਤਾਂ ਇਹਨਾਂ ਟਰੈਕਟਰਾਂ ਨੇ ਬੜਾ ਕੰਮ ਕਰਿਆ। ਆਹ ਟਰੈਕਟਰ ਸੋਨਾਲੀਕਾ ਤੋਂ ਜਦੋਂ ਜੜ ਲੱਗੀ ਸੋਨਾਲੀਕਾ ਦੀ ਸਨ 2099 ਦੇ ਵਿੱਚ, ਜਦੋਂ ਇਹਨਾਂ ਨੇ ਕਾਪੀ ਕਰੀ ਸੀ ਸਵਰਾਜ ਤੋਂ, ਜਦੋਂ ਸਟਾਰਟਿੰਗ ਵਾਲੇ ਮਾਡਲ ਟਰੈਕਟਰ ਆਏ ਸੀਗੇ, ਪਹਿਲਾਂ 911 ਦੇ ਇੰਜਣ ਵਾਲਾ ਆਇਆ, ਉਹ ਵੀ ਇੰਜਣ ਸਾਦਾ ਆਉਂਦਾ ਸੀ ਉਹਦੇ 'ਚ। ਤੇ ਜਦੋਂ ਸ਼ੁਰੂ ਵਾਲੇ ਮਾਡਲ ਟਰੈਕਟਰ ਆਏ ਸੀ 99, 2000 ਦੇ ਵਿੱਚ, 98 'ਚ ਸ਼ਾਇਦ ਇਹ ਸ਼ੁਰੂ ਹੋ ਗਿਆ ਸੀਗਾ, 97 98 'ਚ, ਜਦੋਂ ਉਹ ਚਿੱਟੀ ਸ਼ੋਅ, ਚਿਤਰੀ ਜਿਹੀ ਸ਼ੋਅ ਵਾਲਾ ਟਰੈਕਟਰ ਪਹਿਲਾਂ ਆਇਆ ਸੀ ਨਾ, 740 ਚਿਤਰੀ ਜਿਹੀ ਸ਼ੋਅ ਵਾਲੇ ਟਰੈਕਟਰ ਆਏ ਸੀ। ਇਹ ਸ਼ੁਰੂ ਵਾਲੇ ਮਾਡਲ ਆ ਤੇ ਸਾਰਾ ਹੀ ਪਿੱਛੋਂ ਸਵਰਾਜ ਹੀ ਹੁੰਦਾ ਸੀ ਇਹ। ਇੰਜਣ ਇਹਨਾਂ ਨੇ ਜੀਟਰ ਵਾਲਾ ਧਰਿਆ ਸੀ ਜਦੋਂ, ਬਾਅਦ ਚੋਂ ਸੋਨਾਲੀਕਾ ਦੇ ਮਾਰਕੇ ਆਉਣ ਲੱਗੇ ਸੀ। ਪਹਿਲਾਂ ਜੀਟਰ ਦਾ ਮਾਰਕਾ ਆਉਂਦਾ ਸੀ, ਉਹ ਕੇਸ ਹੋਣ ਕਰਕੇ ਇਹਨਾਂ ਦਾ ਕੋਈ ਆਪਸੀ ਡਿਸਪਿਊਟ ਹੋ ਗਿਆ ਸੀਗਾ ਤੇ ਉਹ ਤੋਂ ਬਾਅਦ ਇਹਨਾਂ ਨੇ ਫਿਰ ਆਪਣਾ ਮਾਰਕਾ ਸੋਨਾਲੀਕਾ ਦਾ ਆਉਣ ਲੱਗ ਗਿਆ। ਸ਼ੁਰੂ ਵਾਲੇ ਟਰੈਕਟਰ ਆਪਾਂ ਸਾਰੇ ਆਪਣੀਆਂ ਵੀਡੀਓ ਦੇ ਵਿੱਚ ਆਪਾਂ ਦਿਖਾਉਣੇ ਆ ਤੁਹਾਨੂੰ ਜਿੰਨੇ ਟਰੈਕਟਰ ਅੱਗੇ। ਤੇ ਆਹ ਸੀਗਾ 368, ਇਹਦੀ ਸ਼ੋਅ ਦਿਖਾਵਾਂ ਤੁਹਾਨੂੰ। ਆਹ ਹੁੰਦੀ ਆ ਸ਼ੋਅ ਇਹਦੀ ਤੇ ਅੰਦਰ ਲਾਈਟਾਂ ਵਾਲੀ ਆਹ ਸ਼ੋਅ ਆ ਇਹਦੀ ਟਰੈਕਟਰ ਦੀ। ਡਬਲ ਕਲੱਚ ਆਇਆ, ਆਹ ਦੇਖੋ ਡਬਲ ਕਲੱਚ ਦੇ ਤੁਹਾਨੂੰ ਮਾਰ ਕੇ ਦਿਖਦੇ ਹੋਣੇ ਆ। ਤੇ ਮੈਂ ਕਹਿੰਦਾ ਵੀ ਦੇਖੋ, ਆਪਾਂ ਤਾਂ ਕੋਈ ਐਡੇ ਤਗੜੇ ਜ਼ਿਮੀਂਦਾਰ ਨਹੀਂ ਵੀ ਮੈਂ ਕਹਾਂ ਮੈਂ ਬਾਹਲੇ ਵਾਹਣ ਵਾਹੁੰਦਾ ਰਿਹਾ ਇਹਨਾਂ ਨਾਲ, ਤੇ ਇਹ ਆਪਣੇ ਕੋਲ ਤਾਂ ਕਹਿਣਾ ਆਪਦਾ ਹੀ ਨਹੀਂ ਟਾਈਮ ਹੁੰਦਾ ਕੰਮਾਂ ਕਾਰਾਂ, ਸ਼ੁਰੂ ਤੋਂ ਆਪਾਂ ਕੰਮ ਦੇ ਵਿੱਚ ਪੈ ਗਏ ਸੀਗੇ। ਬਾਈ ਵਿੱਚ ਬੋਲਿਓ ਨਾ, ਗਾਲ ਨਾ ਕੱਢਿਓ ਮੇਰਾ ਵੀਰ ਬਣ ਕੇ, ਵੀਡੀਓ ਸਹੀ। ਹਾਂ, ਤੇ ਆ ਸਾਰੀ ਵੀਡੀਓ ਦੀ ਤੁਸੀਂ ਆਹ ਨਾ ਕਰ ਦਿਆ ਕਰੋ, ਕਿਉਂ ਪਲੀਜ਼ ਸਾਰੇ ਘਰਾਂ 'ਚ ਬੈਠੇ ਬੱਚਿਆਂ ਦੇ ਨਾਲ ਦੇਖਣੀ ਹੁੰਦੀ ਵੀਡੀਓ। ਤੇ ਆਹ ਤੁਹਾਨੂੰ ਦੱਸਤਾ, ਇਹਦੇ 'ਚ ਮੁੜਮਾ ਹਿੱਸਾ ਵੀ ਆਇਆ, ਸਿੱਧਾ ਵੀ ਆਇਆ। ਤੇ ਮੇਰਾ ਵੀਰ ਕੋਈ ਹੋਰ ਵੀ ਤੁਹਾਨੂੰ ਜਿਹੜੀ ਜਾਣਕਾਰੀ ਆ ਨਾਲ ਦਿੰਨੇ ਆ। ਟੱਪ ਇਹਨਾਂ ਨੂੰ ਵੱਡੇ ਕਰਤੇ ਸੀਗੇ ਟਰੈਕਟਰ ਦੇ ਹਿਸਾਬ ਨਾਲ, ਲਿਫਟ ਅਪ ਇਹਨੂੰ ਵੱਡਾ ਸੀਗਾ ਕਿਉਂ ਇਹਦੀ ਕਪੈਸਿਟੀ ਜ਼ਿਆਦੀ ਸੀ ਦੂਜਿਆਂ ਨਾਲੋਂ, ਦੋ ਸਿਲੰਡਰ ਨਾਲੋਂ, ਇੱਕ ਸਿਲੰਡਰ ਨਾਲੋਂ। ਤੇ ਬਹੁਤ ਵਧੀਆ ਟਰੈਕਟਰ ਆ। ਸਟੀਅਰਿੰਗ ਇਹਦੇ ਸੱਜੇ ਪਾਸੇ ਸੀ, ਕਈਆਂ ਦੇ ਖੱਬੇ ਪਾਸੇ ਆਉਂਦਾ। ਜਿਸ ਤਰ੍ਹਾਂ ਇਹਦੇ ਆ ਟਾਈ ਰੜ ਸੱਜੇ ਪਾਸੇ ਆ ਨਾ, ਕਈਆਂ ਦੇ ਖੱਬੇ ਪਾਸੇ ਵੀ ਸਟੀਅਰਿੰਗ ਆਉਂਦਾ ਦੋਸਤੋ। ਟਰੈਕਟਰ ਕੋਈ ਵੀ ਆ, ਕੋਈ ਲੋਹੇ ਤੋਂ ਟਰੈਕਟਰ ਤਾਂ ਜ਼ਿਮੀਂਦਾਰ ਨੇ ਵੀ ਨਹੀਂ ਸਸਤਾ ਦੇਣਾ। ਮੰਨ ਲਓ ਹੁਣ ਮੈਂ ਜ਼ਿਮੀਂਦਾਰ ਆ, ਮੈਂ ਟਰੈਕਟਰ ਵੇਚਣਾ ਤਾਂ ਲੋਹਾ ਹੁਣ ਮੰਨ ਲਓ ਜੇ ਕਿਸੇ ਟਰੈਕਟਰ ਦਾ 20 ਕੁਇੰਟਲ ਵਜਨ ਆ, 18 ਕੁਇੰਟਲ ਵਜਨ ਆ, ਤੇ ਵਜਨ ਤੋਂ ਘੱਟ ਤਾਂ ਨਹੀਂ ਮੈਂ ਟਰੈਕਟਰ ਦੇ ਸਕਦਾ। 70-80 ਹਜ਼ਾਰ ਰੁਪਈਆ ਜੇ ਕਿਸੇ ਚੀਜ਼ ਦਾ ਵਜਨ ਆ, ਫਿਰ ਉਹਦੇ 'ਚ ਅਲਮੂਨੀਅਮ ਆ, ਰੇਡੀਏਟਰ ਆ, ਸੈਲਫ ਅਲਟਰਨੇਟਰ ਆ, ਤੇ ਇਸ ਹਿਸਾਬ ਨਾਲ ਮੁੱਲ ਲੱਗਦੇ ਹੁੰਦੇ ਟਰੈਕਟਰਾਂ ਦੇ। ਜਿਹੜੇ ਭਰਾ ਕਹਿੰਦੇ ਹੁੰਦੇ ਬਾਈ 1.25 ਲੱਖ, 70-80 ਹਜ਼ਾਰ ਤੋਂ ਸ਼ੁਰੂ ਹੋ ਗਏ ਟਰੈਕਟਰ ਜਿਹੜੇ ਵੀ ਆ, ਉਹ ਦੁਕਾਨਦਾਰ ਤਾਂ ਨਹੀਂ ਜ਼ਿਆਦਾ ਵੇਟ ਕਰਦੇ। ਅਗਲਾ ਕਹਿੰਦਾ ਟਰੈਕਟਰ 2 ਮਹੀਨੇ ਨਾ ਵਿਕਿਆ, 3 ਮਹੀਨੇ ਨਾ ਵਿਕਿਆ, ਤੇ ਪੈਸਾ ਸਰਕਲ 'ਚ ਚਲਾਉਣਾ ਹੁੰਦਾ, ਇਸ ਕਰਕੇ ਅਗਲਾ ਨਾਲ ਦੀ ਨਾਲ ਟਰੈਕਟਰ ਲਿਆ ਕੇ ਤੇ ਉਹਨੂੰ ਖੋਲ੍ਹ ਕੇ ਤੇ ਆਪਦੀ ਰਕਮ ਪੂਰੀ ਕਰ ਲੈਂਦੇ ਹੁੰਦੇ ਜ਼ਿਆਦਾ ਲੋਕ। ਤੇ ਬਾਕੀ ਮੈਂ ਤੁਹਾਨੂੰ ਟਰੈਕਟਰ ਜਿਹੜੇ ਲੱਖ 1.25 ਲੱਖ ਵਾਲੀ ਰੇਂਜ ਵਾਲੇ ਆ ਸਾਰੇ ਪਾਉਣਾ, ਹੁਣ ਤੁਹਾਨੂੰ ਦਿਖਾਉਣਾ ਵੀਡੀਓ ਦੇ ਵਿੱਚ। 1.25 ਲੱਖ ਦੀ ਰੇਂਜ ਵਾਲੇ ਟਰੈਕਟਰ, ਬਾਈ ਭਰਾਵਾਂ ਦਾ ਫੋਨ ਆਉਂਦਾ ਹੁੰਦਾ ਵੀ ਬਾਈ 1.25 ਲੱਖ ਦੀ ਰੇਂਜ ਦਾ। ਬਾਈ ਇਹਦਾ ਇਸ਼ੂ ਪਤਾ ਕੀ ਹੁੰਦਾ? ਫੋਰਡ ਆ ਹੁਣ ਇਹ ਮਰੇ ਤੋਂ ਮਰਿਆ ਕਬਾੜ 'ਚ ਵੀ 70-80 ਹਜ਼ਾਰ ਤੋਂ ਸ਼ੁਰੂ ਹੁੰਦਾ। ਜੇ ਕਿਸੇ ਟਰੈਕਟਰ ਦੇ ਟਾਇਰ 20,000 ਦੇ ਤਾਂ ਉਹਦਾ 20,000 ਪਲੱਸ ਹੋ ਜਾਣਾ ਰੇਟ। ਮਰਗਾੜ ਵਧੀਆ ਲੱਗਿਆ ਤਾਂ ਪਲੱਸ ਹੋ ਜਾਣਾ। ਪਟਿਆਲਾ ਚੱਲਦਾ ਇਸ ਹਿਸਾਬ ਨਾਲ ਟਰੈਕਟਰਾਂ ਦਾ ਮੁੱਲ ਜਿਹੜਾ ਮੰਡੀਆਂ ਦਾ ਹੁੰਦਾ। ਤੇ ਜਿਵੇਂ 855, 1.5, 1.25 ਦੀ ਰੇਂਜ ਦੇ ਸਾਰੇ ਟਰੈਕਟਰ ਆ 70-80 ਹਜ਼ਾਰ ਤੋਂ ਲੈ ਕੇ। ਆ ਫਾਰਮ 50 ਖੜਾ, 50 ਦਾ ਰੇਟ ਘੱਟ ਹੁੰਦਾ ਕਿਉਂ ਇਹਦੀਆਂ ਟੂਬਾਂ ਦੂਜੀਆਂ ਆ ਗਈਆਂ, ਬੰਦ ਬ੍ਰੇਕ ਨਹੀਂ ਹੁੰਦਾ ਇਹ। ਫਾਰਮ 50 ਤਾਂ ਸਮਝ ਲਓ ਇੱਕ ਫੋਰਡ ਹੀ ਹੁੰਦਾ, ਇਹਦੇ 'ਚ ਕੋਈ ਵੀ ਇੱਕ ਨਟ ਦਾ ਵੀ ਫਰਕ ਨਹੀਂ ਹੁੰਦਾ ਵੀ ਸਮਝ ਲਓ 3600 ਲੈ ਲਿਆ ਤਾਂ ਫਾਰਮ 50 ਲੈ ਲਿਆ, ਫੋਰਡ ਨੂੰ ਲੈ ਕੇ ਰੰਗ ਫਾਰਮ ਵਾਲਾ ਮਾਰ ਲਿਆ, ਉਹ ਚੀਜ਼ ਆ। 13 ਨੰਬਰ ਦੇ ਨਟ ਦਾ ਵੀ ਫਰਕ ਨਹੀਂ ਗਾ, ਸਾਰਾ ਟਰੈਕਟਰ ਇੱਕੋ ਚੀਜ਼, ਫੋਰਡ ਹੋ ਗਿਆ ਤੇ ਇਹ ਹੋ ਗਿਆ, ਸਾਰਾ ਸਮਾਨ ਇੱਕ ਦੂਜੇ 'ਚ ਪੈਂਦਾ ਇਹਨਾਂ ਦਾ। ਸਿਰਫ ਰੰਗ ਇਹਦਾ ਫਾਰਮ 50 ਦਾ ਫਾਰਮ ਟਰੈਕ ਵਾਲਾ ਆ ਗਿਆ ਤੇ ਫੋਰਡ 'ਚ ਫੋਰਡ ਵਾਲਾ ਰੰਗ ਆ ਗਿਆ। ਬਾਹਲੇ ਪੈਸੇ ਇਸ ਟਰੈਕਟਰ ਤੇ ਨਾ ਲਾਇਆ ਕਰੋ। ਜੇ ਕਈ ਵਾਰ ਉਹ ਸਾਫ਼ ਦਾ ਮੁੱਲ ਜ਼ਰੂਰ ਹੁੰਦਾ, ਜੇ ਕੋਈ ਟਰੈਕਟਰ ਰੀਜਨਲ ਪਿਆ ਵਾ ਉਹਦਾ ਦੇਖੋ। ਇਹ ਜੇ ਹੁਣ ਸਾਨੂੰ ਕਈ ਭਰਾ ਪੁੱਛਦੇ ਬਾਈ 96 ਮਾਡਲ ਕਿੰਨੇ ਕੁ ਦਾ ਹੋਊਗਾ, ਹੁਣ ਆਹ 96 ਮਾਡਲ ਕੀ ਕੰਡੀਸ਼ਨ ਆ। ਕਈ ਵਾਰ ਕਿਸੇ ਦਾ 96 ਮਾਡਲ ਫਸਟ ਪਾਰਟੀ ਟਰੈਕਟਰ ਹੋਵੇ ਤੇ ਸਿੰਗਲ ਹੈਂਡ ਚੱਲਿਆ ਹੋਵੇ, ਉਹਦਾ ਤੇ ਇਹਦਾ ਬਾਈ ਮੁਕਾਬਲਾ ਹੋ ਜਾਊਗਾ ਦੱਸੋ? ਐ ਨਹੀਂ ਹੁੰਦਾ ਹੁੰਦਾ ਵੀਰੇ ਵੀ ਆਪਾਂ ਕਹਿ ਦਿੰਦੇ ਆ ਵੀ ਉਹ ਅੰਦਾਜ਼ੇ ਜੇ ਲੱਗਦੇ ਹੁੰਦੇ ਆ। ਇਹਦੇ 'ਚ ਵੀ ਕਿਸੇ ਦੀ ਕੋਈ ਸਿਆਣਪ ਨਹੀਂ ਹੁੰਦੀ ਹੁੰਦੀ ਵੀ ਅਗਲਾ ਕਹਿ ਦੂਗਾ ਵੀ ਗੱਡੀਆਂ ਹੋ ਗਈਆਂ, ਟਰੈਕਟਰ ਹੋ ਗਏ, ਕੰਡੀਸ਼ਨ ਮੈਂਸ਼ਨ ਕਰਦੀ ਹੁੰਦੀ ਆ। ਆਹ 60 ਆ, ਇਹ 1.25 ਦੀ ਰੇਂਜ ਦੇ ਟਰੈਕਟਰ ਤੁਹਾਨੂੰ ਦਿਖਾਤੇ, ਜਿਨ੍ਹਾਂ ਨੇ ਲੈਣੇ ਆ ਇਹਨਾਂ ਤੇ ਵੀ ਜਾ ਕੇ 5-10 ਹਜ਼ਾਰ ਰੁਪਈਆ ਲਾਉਣਾ ਪੈਂਦਾ। ਕਿਸੇ ਦੀ ਕੋਈ ਲਿੰਕ ਟੁੱਟੀ, ਕਿਸੇ ਦਾ ਕੋਈ ਜੈਕ ਟੁੱਟਾ।
ਕਿਸੇ ਦਾ ਕੋਈ ਪੰਪ ਡਾਊਨ ਨਿਕਲ ਗਿਆ ਜਾ ਕੇ, ਕਿਸੇ ਦਾ ਕੋਈ ਲਿਫਟ ਪੰਪ ਡਾਊਨ ਨਿਕਲ ਗਿਆ ਜਾ ਕੇ। ਇਹ ਚੀਜ਼ਾਂ ਦਾ ਆਪਣਾ ਧਿਆਨ ਨਾਲ ਮੇਰਾ ਵੀਰ ਲੈ ਲਿਆ ਕਰੋ। ਹੁਣ 1.25 ਵਾਲੇ ਟਰੈਕਟਰ ਸਾਰੇ ਤੁਹਾਨੂੰ ਦੋ ਤਿੰਨ ਵੀਡੀਓ ਅੱਗੇ ਆਉਣਗੀਆਂ, ਜਿਨ੍ਹਾਂ ਨੇ ਲੈਣੇ ਆ ਟਰੈਕਟਰ। ਤੇ ਇਹ ਤੁਹਾਨੂੰ ਸਾਰਾ ਅੱਗੇ ਹੁਣ ਕਿਉਂ 2-3 ਮਹੀਨੇ ਹੁਣ ਆ ਰਿਪਰਾਂ ਦਾ ਸੀਜ਼ਨ ਚੱਲਣਾ ਵਾ।